ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਇੱਕ ਅਪ੍ਰੈਲ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਮੌਸਮ ਤਕਰੀਬਨ ਲਗਾਤਾਰ ਸਾਫ਼ ਬਣਿਆ ਹੋਇਆ ਹੈ। ਪਿਛਲੇ ਕਈ ਦਿਨ, ਦੋ ਤਿੰਨ ਦਿਨ ਲਗਾਤਾਰ ਸਵੇਰ ਵੇਲੇ ਠੰਡ ਦੇਖਣ ਨੂੰ ਮਿਲ ਰਹੀ ਸੀਗੀ। ਉਹ ਠੰਡ ਤਕਰੀਬਨ ਪੰਜਾਬ ਦੇ ਵਿੱਚੋਂ ਹੁਣ ਗਾਇਬ ਹੋ ਚੁੱਕੀ ਹੈ ਤੇ ਮੌਸਮ ਗਰਮ ਹੋਣਾ ਸ਼ੁਰੂ ਹੋ ਚੁੱਕਾ ਹੈ। ਟੈਂਪਰੇਚਰ ਵਿੱਚ ਵੀ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਅੱਜ ਦਿਨ ਵੇਲੇ ਸਾਰੇ ਹੀ ਖੇਤਰਾਂ ਦੇ ਵਿੱਚ ਤੀਹ ਡਿਗਰੀ ਤੋਂ ਟੈਂਪਰੇਚਰ ਪੰਜਾਬ ਦਾ ਪਾਰ ਕਰ ਚੁੱਕਾ ਹੈ ਤੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਹਰਿਆਣੇ ਅਤੇ ਰਾਜਸਥਾਨ ਦਾ ਵੀ ਮੌਸਮ ਸਾਫ਼ ਹੈ। ਉੱਥੇ ਟੈਂਪਰੇਚਰ ਪੰਜਾਬ ਨਾਲੋਂ ਉੱਪਰ ਚੱਲ ਰਿਹਾ ਹੈ, ਉੱਥੇ ਚੌਂਤੀ ਪੈਂਤੀ ਡਿਗਰੀ ਦੇ ਆਸ-ਪਾਸ ਲਗਾਤਾਰ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਵੀ ਬਦਲਾਵ ਨਹੀਂ ਹੋਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਖਾਸ ਕਰਕੇ ਰਾਜਸਥਾਨ ਅਤੇ ਹਰਿਆਣਾ ਦੇ ਵਿੱਚ ਲੋ ਚੱਲਦੀ ਹੋਈ ਵੀ ਦਿਖਾਈ ਦੇਵੇਗੀ ਤੇ ਰਾਜਸਥਾਨ ਦੇ ਕੁਝ ਕੁ ਖੇਤਰਾਂ ਦੇ ਵਿੱਚ ਇਹ ਚਾਲੀ ਡਿਗਰੀ ਨੂੰ ਟੈਂਪਰੇਚਰ ਪਾਰ ਕਰਦਾ ਹੋਇਆ ਦਿਖਾਈ ਦੇਵੇਗਾ। ਪੰਜਾਬ ਦੇ ਵਿੱਚ ਵੀ ਮੌਸਮ ਸਾਫ਼ ਰਹੇਗਾ ਤੇ ਹੌਲੀ-ਹੌਲੀ ਜਿਵੇਂ ਪਿਛਲੇ ਕੁਝ ਕੁ ਦਿਨ ਗਰਮੀ ਮਹਿਸੂਸ ਹੋਈ ਸੀ, ਉਸੇ ਤਰ੍ਹਾਂ ਹੀ ਰਹੇਗੀ। ਕੱਲ੍ਹ ਨੂੰ ਵੀ ਮੌਸਮ ਮੁੱਖ ਤੌਰ ਤੇ ਸਾਫ਼ ਰਹੇਗਾ। ਹਵਾ ਜਿਵੇਂ ਹੁਣ ਚੱਲ ਰਹੀ ਹੈ, ਇਸੇ ਤਰ੍ਹਾਂ ਹੀ ਹਲਕੀ ਜਿਹੀ ਰਵਾਨਗੀ ਰਹੇਗੀ ਤੇ ਮੀਂਹਾਂ ਦੀ ਕੋਈ ਵੀ ਖਾਸ ਸੰਭਾਵਨਾ ਨਹੀਂ ਹੈ। ਛੇ ਸੱਤ ਤਰੀਕ ਦੇ ਆਸ-ਪਾਸ ਇੱਕ ਹਲਕਾ ਜਿਹਾ ਸਿਸਟਮ ਗੁਜ਼ਰੇਗਾ, ਜਿਹਦੇ ਵਿੱਚ ਪਹਾੜਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਰਹੇਗੀ। ਮੈਦਾਨੀ ਇਲਾਕਿਆਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਤੋਂ ਵੱਧ ਕੁਝ ਨਹੀਂ ਹੋਵੇਗਾ।